ਮੁਲਖਾ ਸਿੰਘ ਹੈ।
ਹਾਂਜੀ।
ਬਾਬਾ ਜੀ ਗੰਢੂਆ ਸਾਹਿਬ ਵਾਲਿਆਂ ਕੋਲ ਉਹ ਉਗਰਾਹੀ ਇਕੱਠੀ ਕਰਨ ਜਾਇਆ ਕਰਦੇ ਸੀ।
ਹਾਂਜੀ।
ਇਹ ਮਜਾਤ ਪਿੰਡ ਦੀ ਘਟਨਾ ਇਹ।
ਅੱਛਾ।
ਉਹ ਜਦੋਂ ਉਗਰਾਹੀ ਕਰਨ ਗਏ ਤਾਂ ਉਹ ਬੜੇ ਬੋਲੇ ਵੀ ਜਿਵੇਂ ਉਹ ਕਰਦੇ ਆ, ਤਾਂ ਉਹ ਕਹਿੰਦੇ ਵੀ ਤੁਸੀਂ ਨਹੀਂ ਕਰਨਾ। ਇੱਕ ਬਹੁਤਾ ਹੀ ਔਖਾ ਹੋਇਆ, ਉਹ ਮੁਲਖੇ ਦੇ ਉਹਨਾਂ ਥੱਪੜ ਮਾਰਤਾ। ਉਹ ਥੱਪੜ ਮਾਰਿਆ ਤੇ ਉਹਨਾਂ ਤੋਂ ਕੁਛ ਨਹੀਂ ਕਿਹਾ। ਨਾਲ ਇੱਕ ਬੀਬੀ ਸੀ, ਉਹਨੇ ਜਾ ਕੇ ਨਾ ਬਾਬਾ ਜੀ ਗੰਢੂਆ ਸਾਹਿਬ ਵਾਲੇ ਨੂੰ ਬਚਨ ਕਰਤਾ ਵੀ ਮੁਲਖੇ ਦੇ ਉਹਨਾਂ ਨੇ ਥੱਪੜ ਮਾਰਿਆ। ਕਹਿੰਦੇ ਅੱਛਾ ਭਾਈ। ਕਹਿੰਦੇ ਉਹਦੇ ਨਹੀਂ ਮਾਰਿਆ, ਸਾਡੇ ਮਾਰਿਆ। ਜਦ ਆਏ ਸਾਡੇ ਘਰੇ, ਉਹਨੇ ਸਾਨੂੰ ਗੱਲ ਦੱਸੀ। ਕਹਿੰਦੇ ਅਸੀਂ ਫਿਰ ਅਗਲੇ ਸਾਲ ਉੱਥੇ ਗਏ ਨਹੀਂ ਪਿੰਡ 'ਚ। ਉਸ ਤੋਂ ਅਗਲੇ ਸਾਲ ਬਾਬਾ ਜੀ ਨੇ ਭੇਜਤਾ। ਕਹਿੰਦੇ ਜਿਸ ਬੰਦੇ ਨੇ ਥੱਪੜ ਮਾਰਿਆ ਸੀ, ਉਹਦੇ ਘਰ ਦੇ ਉਹਨਾਂ ਨੂੰ ਬੁਲਾ ਕੇ ਲੈ ਕੇ ਗਏ। ਕਹਿੰਦੇ ਦੇਖ ਲਓ, ਇਹ ਨਾ ਹੁਣ ਜਿਉਂਦਿਆਂ 'ਚ ਹੈ, ਨਾ ਮਰਿਆਂ 'ਚ ਹੈ। ਇਹੀ ਜਿਹੀ ਬੁਰੀ ਹਾਲਤ ਮੰਜੇ ਤੇ ਹੋਈ ਵੀ ਆਪਣੀ ਮੌਤ ਉਡੀਕ ਰਿਹਾ।